ਜੋ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ। ਜੋੜੀਏ ਹੱਥ ਖਾਲਸਾ ਜੀ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਅਸਥਾਨ ਤੇ ਤੁਸੀਂ ਬੈਠੇ ਹੋ ਨਾ, ਇਹ ਸਧਾਰਨ ਥਾਂ ਨਹੀਂ, ਇਹ ਸਧਾਰਨ ਅਸਥਾਨ ਨਹੀਂ। ਸਤਿਗੁਰੂ ਗੁਰਬਾਣੀ ਵਿੱਚ ਲਿਖਦੇ ਨੇ, ਕਹਿੰਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਹੈ। ਇਹ ਨਾਨਕ ਮੱਤਾ ਦੀ ਪਾਵਨ ਪਵਿੱਤਰ ਧਰਤੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਸ ਜਗ੍ਹਾ ਨੂੰ ਚਰਨ ਛੋਹ ਪ੍ਰਾਪਤ ਹੋਈ, ਤੁਸੀਂ ਦਰਸ਼ਨ ਕੀਤੇ ਨੇ। ਜਿਹੜਾ ਇੱਥੇ ਪਿੱਪਲ ਹੈ ਨਾ, ਬੜੇ ਵੱਡੇ ਆਕਾਰ ਵਿੱਚ ਦਰਬਾਰ ਸਾਹਿਬ ਦੇ ਲਾਗੇ, ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਅਸਥਾਨ ਤੇ, ਜਿੱਥੇ ਇਸ ਵੇਲੇ ਗੁਰਦੁਆਰਾ ਸਾਹਿਬ ਹੈ, ਚੜ੍ਹਦੇ ਨੂੰ ਮੂੰਹ ਕਰਕੇ ਇੱਥੇ ਬੈਠੇ ਹੋਏ ਸਨ। ਤੇ ਇੱਥੇ ਸਿੱਧ ਸਨ, ਸਿੱਧ ਜਿਹੜੇ ਤਾਕਤਾਂ ਵਿਖਾਉਂਦੇ ਸੀ, ਰਿੱਧੀਆਂ ਸਿੱਧੀਆਂ ਵਿਖਾਉਂਦੇ ਸੀ ਔਰ ਦੁਨੀਆ ਨੂੰ ਆਪਣੇ ਉਹਨਾਂ ਨੇ ਮਗਰ ਲਾਇਆ ਹੋਇਆ ਸੀ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਵੀ ਆਣ ਕੇ ਇਸ ਪਿੱਪਲ ਦੀ ਛਾਵੇਂ ਬਹਿ ਗਏ। ਉਹਨਾਂ ਨੂੰ ਤਕਲੀਫ ਸੀ, ਉਹਨਾਂ ਸਿੱਧਾਂ ਨੂੰ, ਵੀ ਗੁਰੂ ਨਾਨਕ ਦੇਵ ਮਹਾਰਾਜ ਦੇ ਵਿੱਚ ਐਸੀਆਂ ਸ਼ਕਤੀਆਂ ਨੇ, ਐਸੀਆਂ ਤਾਕਤਾਂ ਨੇ, ਲੋਕ ਇਹਨਾਂ ਨੂੰ ਸਿਰ ਝੁਕਾਉਂਦੇ ਨੇ, ਜੋ ਵੀ ਰਸਨਾ ਤੋਂ ਕਹਿ ਦਿੰਦੇ ਨੇ ਸੱਚ ਹੋ ਜਾਂਦਾ ਹੈ। ਉਹਨਾਂ ਨੇ ਯਤਨ ਕੀਤਾ ਵੀ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਇੱਥੋਂ ਭੇਜਿਆ ਜਾਏ, ਇਹਨਾਂ ਨੂੰ ਘੱਲਿਆ ਜਾਏ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਉਸ ਪਿੱਪਲ ਹੇਠਾਂ ਬੈਠੇ ਹੋਏ ਨੇ ਤੇ ਉਸ ਵਕਤ ਉਹਨਾਂ ਨੇ ਇੱਕ ਬੱਚੇ ਨੂੰ ਸਿਖਾਲਿਆ ਉਹਨਾਂ ਸਿੱਧਾਂ ਨੇ, ਜਿੱਥੇ ਭੋਰਾ ਸਾਹਿਬ ਹੈ, ਤੁਸੀਂ ਦਰਬਾਰ ਸਾਹਿਬ ਵਿੱਚ ਦਰਸ਼ਨ ਕੀਤੇ ਨੇ ਉਹ ਭੋਰਾ ਸਾਹਿਬ ਦੇ, ਉੱਥੇ ਬਾਲਕ ਨੂੰ ਬਿਠਾਇਆ ਇਸ ਨਾਨਕ ਮੱਤੇ ਦੀ ਧਰਤੀ ਵਿੱਚ। ਬੱਚੇ ਨੂੰ ਸਿਖਾ ਲਿਆ ਸੀ ਵੀ ਅਸੀਂ ਜਦੋਂ ਆਵਾਜ਼ ਮਾਰਾਂ, ਧਰਤੀਏ ਤੂੰ ਕਿਹਦੀ ਹੈ, ਤੇ ਤੂੰ ਥੱਲਿਓਂ ਆਵਾਜ਼ ਦੇਣੀ ਹੈ, ਮੈਂ ਸਿੱਧਾਂ ਦੀ, ਮੈਂ ਸਿੱਧਾਂ ਦੀ। ਬੱਚੇ ਨੂੰ ਸਿਖਾਇਆ ਸੀ। ਬੱਚਾ ਥੱਲੇ ਬੈਠਾ, ਗੁਰੂ ਨਾਨਕ ਦੇਵ ਮਹਾਰਾਜ ਨੂੰ ਸਿੱਧ ਕਹਿੰਦੇ ਨੇ, ਮਹਾਰਾਜ, ਧਰਤੀ ਸਾਡੀ ਹੈ, ਤੁਸੀਂ ਚਲੇ ਜਾਓ। ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ, ਜੇ ਸਾਡੇ ਤੇ ਵਿਸ਼ਵਾਸ ਨਹੀਂ ਤੇ ਜਿਹੜਾ ਪਰਮੇਸ਼ਰ ਹੈ, ਅਕਾਲ ਪੁਰਖ, ਦੁਨੀਆ ਬਣਾਉਣ ਵਾਲਾ, ਜ਼ਮੀਨ ਅਸਮਾਨ ਬਣਾਉਣ ਵਾਲਾ, ਆਪਾਂ ਉਸ ਧਰਤੀ ਤੋਂ ਪੁੱਛ ਲੈਨੇ ਆਂ, ਆਵਾਜ਼ ਮਾਰ ਲੈਨੇ ਆਂ। ਧਰਤੀ ਵਿੱਚ ਬੱਚਾ ਬਿਠਾਇਆ ਸੀ ਭੋਰੇ ਵਿੱਚ, ਸਿੱਧਾਂ ਨੇ ਆਵਾਜ਼ ਮਾਰੀ, ਧਰਤੀਏ ਤੂੰ ਕਿਹਦੀ ਐ? ਤੇ ਸਿਖਾਲਿਆ ਹੋਇਆ ਬੱਚਾ ਸੀ, ਉਹਨੇ ਆਖਿਆ, ਮੈਂ ਸਿੱਧਾਂ ਦੀ। ਇਧਰ ਜਾਣੀ ਜਾਣ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਰਾ ਉੱਥੇ ਇਤਿਹਾਸ ਲਿਖਿਆ, ਮੈਂ ਪੜ੍ਹ ਕੇ ਆਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਚਰਨ ਰੱਖਿਆ ਉਹਦੇ ਉੱਪਰ ਜਿਹਦੇ ਥੱਲੇ ਬਿਠਾਇਆ ਸੀ ਭੋਰੇ ਵਿੱਚ। ਚਰਨ ਰੱਖਿਆ ਤੇ ਬੱਚਾ ਬੋਲਣੋਂ ਬੰਦ ਹੋ ਗਿਆ।
ਫਿਰ ਦੂਸਰੀ ਵਾਰ ਆਵਾਜ਼ ਮਾਰੀ, ਧਰਤੀਏ ਤੂੰ ਕਿਹਦੀ ਐ? ਸਿੱਧਾਂ ਨੇ। ਹੁਣ ਬੱਚਾ ਹੋਵੇ ਤੇ ਬੋਲਣਾ, ਬੱਚਾ ਬੋਲਿਆ ਨਹੀਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ। ਜਦੋਂ ਤੀਸਰੀ ਆਵਾਜ਼ ਮਾਰੀ, ਫਿਰ ਸੱਚੀ ਮੁੱਚੀ ਪਰਮੇਸ਼ਰ ਦੀ ਆਵਾਜ਼ ਹੈ, ਉਹ ਧਰਤੀ ਦੀ ਆਵਾਜ਼ ਹੈ। ਪਤਾ ਲੱਗਾ ਜਿਵੇਂ ਉਹਨਾਂ ਪ੍ਰਬੰਧਕਾਂ ਨੇ ਸਾਨੂੰ ਸਾਖੀ ਸੁਣਾਈ ਹੈ, ਆਵਾਜ਼ ਆਉਂਦੀ ਹੈ ਤੀਸਰੀ ਵਾਰ, ਨਾਨਕ ਮੱਤਾ, ਨਾਨਕ ਮੱਤਾ, ਨਾਨਕ ਮੱਤਾ, ਨਾਨਕ ਮੱਤਾ। ਇਹ ਆਵਾਜ਼ ਆਈ ਤੀਸਰੀ ਵਾਰ ਕਿ ਮੈਂ ਗੁਰੂ ਨਾਨਕ ਦੇਵ ਦੀ ਹਾਂ। ਇਹ ਨਾਨਕ ਮੱਤਾ ਜਿਹੜਾ ਹੈ, ਧੁਰੀ ਨਾਂ ਪਿਆ ਹੈ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ, ਗੁਰੂ ਨਾਨਕ ਦੀ ਕਿਰਪਾ ਦੇ ਨਾਲ। ਤੀਸਰੀ ਵਾਰ ਧਰਤੀ ਨੇ ਮੈਂ ਆਖਿਆ ਵੀ ਮੈਂ ਨਾਨਕ ਦੀ ਹਾਂ। ਤੇ ਉਸ ਵਕਤ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਜਦੋਂ ਜਾ ਕੇ ਵੇਖਿਆ ਤੇ ਬੱਚਾ ਹੈ ਨਹੀਂ ਸੀ, ਉਹਦੇ ਸਵਾਸ ਹੈ ਨਹੀਂ ਸੀ, ਮਰਿਆ ਸੀ। ਸਿੱਧਾਂ ਨੇ ਆਖਿਆ, ਮਹਾਰਾਜ, ਇਹਨੂੰ ਜਿੰਦਾ ਕਰੋ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਗੁਰੂ ਗੋਰਖਨਾਥ ਦੀਆਂ ਖੜਾਵਾਂ ਤੁਹਾਡੇ ਕੋਲ ਨੇ। ਖੜਾਵਾਂ ਸਨ ਗੁਰੂ ਗੋਰਖਨਾਥ ਦੀਆਂ, ਉਹ ਤੁਹਾਡੇ ਕੋਲ ਨੇ, ਇੱਕ ਖੜਾਂ ਇਹਦੇ ਮੱਥੇ ਨੂੰ ਲਾਓ, ਇਹ ਠੀਕ ਹੋ ਜਾਏਗਾ। ਉਹਦੇ ਮੱਥੇ ਨੂੰ ਖੜਾਂ ਲਾਈ, ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹ ਰਾਜੀ ਹੋ ਗਿਆ। ਐਵੇਂ ਨਹੀਂ ਕੋਈ ਝੁਕਦਾ। ਉਹਨਾਂ ਨੇ ਬੜਾ ਯਤਨ ਲਾ ਲਿਆ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਈਰਖਾ ਕਰਦੇ ਰਹੇ, ਟਲੇ ਫੇਰ ਵੀ ਨਹੀਂ। ਤੇ ਉਹਨਾਂ ਨੇ ਪਿੱਪਲ ਉਡਾ ਦਿੱਤਾ, ਪਿੱਪਲ ਉਡਾ ਲਿਆ, ਜਿਹੜਾ ਪਿੱਪਲ ਤੁਸੀਂ ਵੇਖ ਕੇ ਆਏ ਹੋ, ਦਰਸ਼ਨ ਜਿਹਦੇ ਕੀਤੇ ਨੇ। ਸੱਚੇ ਪਾਤਸ਼ਾਹ ਥੱਲੇ ਬੈਠੇ ਸਨ। ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, "ਓ ਭਗਤਾ, ਓ ਪਿੱਪਲਾ, ਤੂੰ ਕਿੱਥੇ ਉੱਡ ਕੇ ਚਲਾ ਚੱਲਿਆ ਹੈ? ਅਸੀਂ ਤੇਰੀ ਛਾਵੇਂ ਬੈਠੇ ਹਾਂ।" 5 ਫੁੱਟ ਧਰਤੀ ਤੋਂ ਉੱਪਰ ਚਲਾ ਗਿਆ ਸੀ, ਉੱਥੇ ਦਾ ਉੱਥੇ ਉਹ ਪਿੱਪਲ ਰੁਕ ਗਿਆ। ਉਹਦੀਆਂ ਜੜ੍ਹਾਂ ਪੁੱਟੀਆਂ ਗਈਆਂ ਸਨ, ਲੇਕਿਨ ਉੱਥੇ ਹੀ ਜੜ੍ਹਾਂ ਸਿੱਧੀਆਂ ਜਿਹੜੀਆਂ ਧਰਤੀ ਦੇ ਉੱਪਰ ਉੱਥੇ ਹੀ ਦਿਸਣ ਲੱਗੀਆਂ, ਉੱਥੇ ਦਾ ਉੱਥੇ ਰੁਕ ਗਿਆ। ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, "ਓ ਪਿੱਪਲਾ, ਤੂੰ ਤੇ ਕਈ ਜੁਗ ਰਹਿਣਾ, ਚੱਲਿਆ ਕਿੱਥੇ ਹੈ?" ਸਾਨੂੰ ਉਹ ਜਿਹੜੇ ਸੇਵਾ ਕਰਦੇ ਨੇ ਗੁਰਮੁਖ ਪਿਆਰੇ, ਉਹਨਾਂ ਨੇ ਦੱਸਿਆ ਵੀ ਅਸੀਂ ਛੋਟੇ ਛੋਟੇ ਹੁੰਦੇ ਉਦੋਂ ਥੜਾ ਨਹੀਂ ਸੀ ਬੱਝਾ ਇੱਥੇ। ਥੱਲੇ ਇਹਦੇ ਥੱਲਿਓਂ ਲੰਘ ਜਾਂਦੇ ਸਾਂ, ਜੜ੍ਹਾਂ ਦੀਆਂ ਥੱਲਿਓਂ ਲੰਘ ਜਾਂਦੇ ਸਾਂ। ਇਹ ਧਰਤੀ ਦੇ ਉੱਚੇ ਖਲੋਤਾ ਸੀ, 5 ਫੁੱਟ ਉੱਚਾ, ਧਰਤੀ ਦੇ ਵਿੱਚ ਇਹਦੀਆਂ ਜੜ੍ਹਾਂ ਨਹੀਂ ਸਨ, ਥੱਲਿਓਂ ਲੰਘ ਕੇ ਖੇਡਦੇ ਸਾਂ। 35 ਸਾਲ ਹੋ ਗਏ ਨੇ ਇਸ ਥੜੇ ਬਣੇ ਨੂੰ, 35 ਸਾਲ। ਮੇਰੇ ਕਹਿਣ ਤੋਂ ਭਾਵ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਕਰਾਮਾਤ ਹੈ, ਸ਼ਕਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਕਤੀਆਂ ਉੱਥੇ ਵਿਖਾਈਆਂ ਜਿੱਥੇ ਸੰਸਾਰ ਨੂੰ ਸੁਧਾਰਨ ਦੀ ਲੋੜ ਪਈ। ਸ਼ਕਤੀਆਂ ਵਿੱਚ ਵੀ ਫਰਕ ਹੈ। ਉਹ ਸਿੱਧ ਜਿਹੜੇ ਸਨ, ਆਪਣੇ ਲਾਲਚ ਵਿੱਚ ਰਿੱਧੀਆਂ ਸਿੱਧੀਆਂ, ਜੰਤਰ ਮੰਤਰ ਤੰਤਰ ਉਹ ਕਰਕੇ ਲੋਕਾਂ ਨੂੰ ਭਰਮਾਉਂਦੇ ਸਨ। ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਐਸੀ ਸ਼ਕਤੀ ਸੀ, ਉਹ ਵਿਖਾ ਕੇ ਸੱਚ ਵਿਖਾਉਂਦੇ ਸਨ, ਉਹ ਤਾਕਤ ਵਿਖਾ ਕੇ ਮਨੁੱਖ ਨੂੰ ਪਰਮੇਸ਼ਰ ਵਾਲੇ ਬੰਨੇ ਲਾਉਂਦੇ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਐਸੀ ਹਸਤੀ ਹੋਏ ਨੇ। ਹੈਰਾਨ ਹੋਈਦਾ ਹੈ, ਕਈ ਵਾਰ ਸਾਡੇ ਵੱਡੇ ਵੱਡੇ ਜਥੇਦਾਰ, ਬੜੇ ਬੜੇ ਪ੍ਰਚਾਰਕ, ਉਹ ਕਹਿੰਦੇ ਨੇ ਜੀ ਵੀ ਸਿੱਖ ਸਮਾਜ ਵਿੱਚ ਤੇ ਸ਼ਕਤੀਆਂ ਹੀ ਹੈ ਨਹੀਂ ਗੀਆਂ।
ਕਰਾਮਾਤਾਂ ਦਾ ਨਾਂ ਹੀ ਗਲਤ ਉਹ ਲੈਂਦੇ ਨੇ ਵੀ ਕਰਾਮਾਤਾਂ ਹੋ ਹੀ ਨਹੀਂ ਸਕਦੀਆਂ। ਓ ਗੁਰਮੁਖੋ ਪਿਆਰਿਓ, ਸ਼ਕਤੀਆਂ ਨਾ ਹੁੰਦੀਆਂ, ਕਰਾਮਾਤਾਂ ਨਾ ਹੁੰਦੀਆਂ, ਗੁਰੂ ਨਾਨਕ ਦੇਵ ਮਹਾਰਾਜ ਜੀ ਜੇ ਸ਼ਕਤੀਆਂ ਨਾ ਵਿਖਾਉਂਦੇ ਤੇ ਅੱਜ ਗੁਰੂ ਨਾਨਕ ਨਾਮ ਇਹ ਪੰਥ ਇੰਨਾ ਚੜ੍ਹਦੀ ਕਲਾ ਵਿੱਚ ਨਾ ਹੁੰਦਾ, ਲੋਕ ਮਗਰ ਨਾ ਲੱਗਦੇ, ਗੁਰੂ ਨਾਨਕ ਦੇਵ ਮਹਾਰਾਜ ਨੂੰ ਯਾਦ ਨਾ ਕਰਦੇ, ਉਹਨਾਂ ਨੂੰ ਸਿਰ ਨਾ ਝੁਕਾਉਂਦੇ। ਉਹਨਾਂ ਨੇ ਐਸੀਆਂ ਸ਼ਕਤੀਆਂ ਵਿਖਾਈਆਂ ਸਨ, ਜੰਤਰਾਂ, ਮੰਤਰਾਂ, ਤੰਤਰਾਂ, ਵਹਿਮਾਂ ਭਰਮਾਂ ਚੋਂ ਕੱਢ ਕੇ ਸੱਚੀ ਸ਼ਕਤੀ ਵਿਖਾ ਕੇ ਤੇ ਪਰਮੇਸ਼ਰ ਦੇ ਨਾਲ ਜੋੜਿਆ ਸੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ। ਐਸੀ ਮਹਾਨ ਹਸਤੀ, ਉਹ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚਰਨ ਪਾਏ, ਉਹ ਜਗ੍ਹਾ ਪੂਜਣ ਯੋਗ ਬਣ ਗਈ, ਉਹ ਪਵਿੱਤਰ ਬਣ ਗਈ। ਸ਼ਕਤੀਆਂ ਨੇ, ਕਰਾਮਾਤਾਂ ਨੇ ਤੇ ਨਾਨਕ ਮੱਤੇ ਆਪਾਂ ਆਏ ਆਂ, ਇਸ ਧਰਤੀ ਨੂੰ ਆਣ ਕੇ ਸਿਰ ਝੁਕਾਉਂਦੇ ਆਂ। ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਸਨ, ਉਸ ਜਗ੍ਹਾ ਨੂੰ ਨਤਮਸਤਕ ਹੁੰਦੇ ਆਂ। ਸਦਾ ਹੀ ਦੀਵਾਨ, ਸਦਾ ਹੀ ਕੀਰਤਨ ਸਜਦੇ ਨੇ। ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਹੀ ਨੇ। ਧਿਆਨ ਦੇਣਾ, ਬੇਨਤੀ ਕਰ ਰਿਹਾ ਸਾਂ। ਐਸੇ ਮਹਾਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠੇ ਹੋ। ਕਵੀ ਲਿਖਦਾ ਹੈ, नानक की नजरों में नजर है इलाही, है दस्ते मुबारक में उनके खुदाई। कानों में उनके गरीबों की चीखें, दिल में है दर्द, जुबां पे सच्चाई। हर जा बर्गे गुल में नानक की शाबू है, हर जगह, हर आंख, हर कान में नानक की गुफ्तगू है। ना पंडित का प्रेमी वो है, ना मियां पे मेहरबान है, जंजू तिलक लगाता नहीं, ना वो सुन्नतवान है। सूरत उल्फत है, उल्फत से मिलता है, क्योंकि वो हुक्मरान है। मिला मदीना में किसी को, बगदाद गाता मिल गया, मिला बनारस में किसी को, पत्थर छुड़ाता मिल गया, और मिला खुदा बन किसी को, बिगड़ी बनाता मिल गया। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ, ਛੋਟੇ ਪੁੱਤਰ ਬਾਬਾ ਲਖਮੀ ਦਾਸ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਪੁੱਤਰ ਨੇ ਇੱਥੇ ਬਹੁਤ ਸਮਾਂ ਸੇਵਾ ਕੀਤੀ, ਜਿਨ੍ਹਾਂ ਦਾ ਨਾਂ ਪਿਆ ਸੀ ਬਾਬਾ ਅਲਮਸਤ। ਉਹ ਬਾਬੇ ਅਲਮਸਤ ਨੇ ਬਹੁਤ ਸੇਵਾ ਕੀਤੀ। ਸਿੱਧਾਂ ਨੇ ਬਹੁਤ ਜ਼ਿਆਦਾ ਈਰਖਾ ਕੀਤੀ। ਇਹ ਜਿਹੜਾ ਪਿੱਪਲ ਹੈ, ਉਹਨਾਂ ਨੇ ਸਾੜ ਦਿੱਤਾ, ਇਹਨੂੰ ਅੱਗ ਲਾ ਦਿੱਤੀ, ਇਹ ਸੁੱਕ ਗਿਆ। ਉਸ ਬਾਬੇ ਅਲਮਸਤ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਜ਼ ਕੀਤੀ, ਅਰਦਾਸ ਕੀਤੀ ਦਿਲੋਂ। ਗੁਰੂ ਹਰਗੋਬਿੰਦ ਮਹਾਰਾਜ ਜੀ ਵੀ ਇਸ ਸਥਾਨ ਤੇ ਆਏ ਨੇ। ਉਹਨੇ ਅਰਜ਼ ਕੀਤੀ, ਹੇ ਸੱਚਿਆ ਪਾਤਸ਼ਾਹ, ਬਖਸ਼ਿਸ਼ ਕਰੋ, ਕਿਰਪਾ ਕਰੋ। ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ 25 ਸਿੱਖਾਂ ਸਮੇਤ ਇੱਥੇ ਦਰਸ਼ਨ ਦਿੱਤੇ ਸਨ। ਇੱਥੋਂ 4 ਮੀਲ ਦੀ ਦੂਰੀ ਤੇ ਸਤਿਗੁਰਾਂ ਨੇ ਘੋੜੇ ਬੰਨ੍ਹ ਕੇ ਉੱਥੋਂ ਪੈਦਲ ਚੱਲ ਕੇ ਨੰਗੇ ਚਰਨੀਂ 25 ਸਿੱਖਾਂ ਦੇ ਨਾਲ ਇੱਥੇ ਆਏ। ਉਹਨਾਂ ਸਿੱਧਾਂ ਨੂੰ ਭਜਾਇਆ ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਪਿੱਪਲ ਤੇ ਜਿਹੜਾ ਸੁੱਕ ਗਿਆ ਸੀ, ਸਿੱਧਾਂ ਨੇ ਸਾੜ ਦਿੱਤਾ ਸੀ, ਇਹਦੇ ਤੇ ਕੇਸਰ ਦੇ ਛੱਟੇ ਮਾਰ ਕੇ ਇਹਨੂੰ ਹਰਿਆ ਕੀਤਾ।
ਕੇਸਰ ਦੇ ਛੱਟੇ ਮਾਰ ਕੇ ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਨੇ ਬਖਸ਼ਿਸ਼ ਕੀਤੀ। ਆ ਜਿਹੜਾ ਤੁਸੀਂ ਵੇਂਹਦੇ ਹੋ ਇੱਥੇ ਖੂਹੀ ਹੈ, ਜਿਸ ਜਲ ਵਿੱਚੋਂ ਦੁੱਧ ਦਾ ਸਵਾਦ ਆਉਂਦਾ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਸਿੱਧਾਂ ਨੂੰ ਇਹ ਗੱਲ ਆਖੀ ਸੀ ਨਾ ਇੱਥੇ ਇਸ ਪਿੱਪਲ ਹੇਠਾਂ ਵੀ ਸਾਰਾ ਕੁਝ ਮਿਲ ਕੇ ਛਕਿਆ ਕਰੋ, ਵੰਡ ਕੇ ਖਾਇਆ ਕਰੋ, ਤੇ ਇੱਕ ਸਿੱਧ ਨੇ ਇੱਕ ਤਿਲ ਦਿੱਤਾ ਸਤਿਗੁਰਾਂ ਨੂੰ, ਮਹਾਰਾਜ ਆ ਇੱਕ ਤਿਲ ਹੈ ਤੇ ਕਿਵੇਂ ਵੰਡ ਕੇ ਇਹਨੂੰ ਛਕੋਗੇ? ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਮਰਦਾਨਿਆ, ਇਹਨੂੰ ਘੋਟ ਕੇ ਰਗੜ ਕੇ ਇਹਨੂੰ ਖੂਹੀ ਵਿੱਚ ਸੁੱਟ। ਜਦੋਂ ਖੂਹੀ ਵਿੱਚ ਸੁੱਟਿਆ ਤੇ ਸਾਰੀ ਜਿਹੜੀ ਖੂਹੀ ਸੀ ਉਹ ਦੁੱਧ ਵਾਲੀ ਹੋ ਗਈ। ਤੇ ਸਤਿਗੁਰਾਂ ਨੇ ਬਾਲਟੀਆਂ ਭਰ ਭਰ ਕੇ ਆਖਿਆ, ਹੁਣ ਛਕੋ, ਇਸ ਤਰ੍ਹਾਂ ਵੰਡ ਕੇ ਛਕੀਦਾ। ਇਹ ਤਾਕਤਾਂ ਸਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖਲੋਂਦੀਆਂ ਸਨ। ਸਾਹਿਬ ਕਹਿੰਦੇ ਨੇ, ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਓਏ ਉਹਦੇ ਸਾਧੂਆਂ ਦਾ ਬੋਲਿਆ ਸੱਚਾ ਹੋ ਜਾਂਦਾ, ਤੇ ਜਿਹੜਾ ਸਤਿਗੁਰੂ ਆਪ ਹੋਵੇ, ਗੁਰ ਪਰਮੇਸ਼ਰ ਏਕੋ ਜਾਣ। ਉਹ ਮਹਾਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ। ਤੁਰੇ ਜਾ ਰਹੇ ਸਨ ਸੱਚੇ ਪਾਤਸ਼ਾਹ ਤੇ ਸੈਰ ਕਰਦੇ ਕਰਦੇ, ਸਾਥੀਆਂ ਨੂੰ ਨਾਲ ਲੈ ਕੇ, ਸੰਸਾਰ ਦਾ ਭਲਾ ਕਰਦੇ ਕਰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਪੰਜਾ ਸਾਹਿਬ ਦੀ ਯਾਤਰਾ ਕਿਵੇਂ ਜਾਂਦੇ ਨੇ। ਉਸ ਪਹਾੜੀ ਦਾ ਨਾਂ ਸੀ ਹਸਨ ਅਬਦਾਲ ਦੀ ਪਹਾੜੀ। ਉਦੋਂ ਪੰਜਾ ਸਾਹਿਬ ਨਾਂ ਨਹੀਂ ਸੀ। ਹਸਨ ਅਬਦਾਲ ਦੀ ਪਹਾੜੀ ਹੇਠਾਂ ਕਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਪਹੁੰਚਦੇ ਨੇ, ਨਾਮ ਦਾਨ ਦਿੰਦੇ ਪਾਪੀ ਬੰਦਿਆਂ ਨੂੰ ਕਿਵੇਂ ਜਾ ਰਹੇ ਸਨ, ਇਉਂ ਬੇਨਤੀ ਕੀਤੀ ਜਾਏ।
ਨਾਮ ਦਾਨ ਦਿੰਦੇ ਪਾਪੀ ਬੰਦਿਆਂ ਨੂੰ, ਦਾਤੇ ਸੈਰ ਪਹਾੜ ਦੀ ਜਾਵੰਦੇ ਨੇ, ਦਾਤੇ ਸੈਰ ਪਹਾੜ ਦੀ ਜਾਵੰਦੇ ਨੇ।
ਢੇਰੀ ਹਸਨ ਅਬਦਾਲ ਦੀ ਹੇਠ ਜਾ ਕੇ ਡੇਰਾ ਵਿਚਰਦੇ ਵਿਚਰਦੇ ਲਾਵੰਦੇ ਨੇ, ਡੇਰਾ ਵਿਚਰਦੇ ਵਿਚਰਦੇ ਲਾਵੰਦੇ ਨੇ।
ਨਾਮ ਦਾਨ ਦਿੰਦੇ ਪਾਪੀ ਬੰਦਿਆਂ ਨੂੰ, ਦਾਤੇ ਸੈਰ ਪਹਾੜ ਦੀ ਜਾਵੰਦੇ ਨੇ, ਦਾਤੇ ਸੈਰ ਪਹਾੜ ਦੀ ਜਾਵੰਦੇ ਨੇ।
ਢੇਰੀ ਹਸਨ ਅਬਦਾਲ ਦੀ ਹੇਠ ਜਾ ਕੇ ਡੇਰਾ ਵਿਚਰਦੇ ਵਿਚਰਦੇ ਲਾਵੰਦੇ ਨੇ, ਡੇਰਾ ਵਿਚਰਦੇ ਵਿਚਰਦੇ ਲਾਵੰਦੇ ਨੇ।
ਹੱਥ ਜੋੜ ਮਰਦਾਨੇ ਨੇ ਅਰਜ਼ ਕੀਤੀ, ਹੱਥ ਜੋੜ ਮਰਦਾਨੇ ਨੇ ਅਰਜ਼ ਕੀਤੀ, ਲੱਗੀ ਤ੍ਰਿਖਾ ਪੈ ਹੋਠ ਕਮਲਾਂਵਦੇ ਨੇ, ਲੱਗੀ ਤ੍ਰਿਖਾ ਪੈ ਹੋਠ ਕਮਲਾਂਵਦੇ ਨੇ।
ਓ ਕਿੱਥੇ ਮਿਲੇਗਾ ਦੀਨ ਦਿਆਲ ਪਾਣੀ, ਖੂਹੇ ਟੋਭੇ ਨਾ ਕਿਤੇ ਦਾ ਸਾਂਭਦੇ ਨੇ, ਖੂਹੇ ਟੋਭੇ ਨਾ ਕਿਤੇ ਦਾ ਸਾਂਭਦੇ ਨੇ।
ਨਿਗਾਹ ਉਤਾਂ ਕਰ ਆਖਿਆ ਗੁਰੂ ਬਾਬੇ, ਮਿਲਸੀ ਐਸ ਪਹਾੜੀ ਤੋਂ ਨੀਰ ਭਾਈ, ਮਿਲਸੀ ਐਸ ਪਹਾੜੀ ਤੋਂ ਨੀਰ ਭਾਈ।
ਉਹ ਨਾਲੇ ਪੀਆ ਤੇ ਨਾਲੇ ਦੀਦਾਰ ਕਰਿਆ, ਰਹਿੰਦਾ ਇੱਕ ਉਥੇ ਭਾਰੀ ਪੀਰ ਭਾਈ, ਰਹਿੰਦਾ ਇੱਕ ਉਥੇ ਭਾਰੀ ਪੀਰ ਭਾਈ।